ਕੋ ਆਇ ਅਦੂਰੋ ਚੱਲ ਕੈ ਮੈਂ ਤਕੀ ਤੂੰ ਸਰਣਾਇ ਜਿਉ ਮੈਂ ਅਸਰ ਰਖੀ ਚਿੱਤ ਮੈਂ ਮੇਰਾ ਸਭੂ ਦੁਖ ਗਵਾਇ ਜਿਉ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰੇ ਅਰਧੀ ਐ ਪੂਰਨ ਸਤਗੁਰ ਗਿਆਨ ਜਿਤ ਘੜ ਵਸੈ ਪਰਮ ਬ੍ਰਹਮ ਸੋਈ ਸੁਹਾਵਥੋ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾਓ ਸੇਵਾ ਸੁਭਤ ਨਾ ਜਾਣੀਆ ਨਾ ਜਾਪੇ ਆਰਾਧ ਉੜ ਤਰੀ ਜਗ ਜੀਵਨ ਮੇਰੇ ਠਾਕੁਰੇ ਅਗਮਿਆ ਗਾਥ ਭੇ ਕਿਰਪਾਲ ਗੁਸਈਆ ਨਠੇ ਸੋਗ ਸੰਤਾਪ ਤਤਿ ਵਹੁ ਨ ਲਗਈ ਸਤਗੁਰ ਰਖੇ ਆਪ ਗੁਰ ਨਾਰਾਇਣ ਦੇ ਗੁਰੇ ਗੁਰ ਸੱਚਾ ਜਨਹਾਰ ਗੁਰ ਤੁਠੇ ਸਭ ਦੇ ਪਾਇਆ ਚਨਨਾਨੇ ਸਤਬਲ ਹਾਰ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ ਤਨਸਰੇ ਮਹੱਲਾ ਪੰਜਵਾਂ ਘਰ 12ਵਾਂ ਇੱਕ ਓੰਕਾਰ ਸਤ ਗੁਰ ਪ੍ਰਸਾਦ ਬੰਦਨਾ ਹਰ ਬੰਦਨਾ ਗੁਣ ਗਾਓ ਗੋਪਾਲ ਰਾਏ ਰਹਾਉ ਵੱਡੇ ਭਾਗ ਪੇਟੇ ਕਰਦੀ ਮਾ ਕੋਟ ਪ੍ਰਾਧ ਮਿਟੇ ਹਰ ਸਿਵਾ ਬੰਦਨਾ ਹਰੇ ਬੰਦਨਾ ਗੁਣ ਗਾਵੋ ਗੋਪਾਲ ਰਾਏ ਲਹਾਉ ਵੱਡੇ ਭਾਗ ਪੇਟੇ ਕਰਦੀ ਮਾ ਕੋਟ ਪ੍ਰਾਧ ਮਿਟੇ ਹਰ ਸਿਵਾ ਚਰਨ ਕਮਲ ਜਾ ਕਾਮਨ ਰਾਪੇ ਸੋ ਗਗਨ ਤਿਸ ਜਨਨ ਬਿਆਪੇ ਸਗਰ ਤ੍ਰਿਆ ਸਾਧੂ ਸੰਗੀ ਨਿਰਭਉ ਨਾਮ ਜਪੋ ਹਰ ਰੰਗੇ ਪਰ ਧਨ ਦੁਖ ਕਿਛ ਪਾਪ ਨ ਫੇੜੇ ਜਮ ਜੰਦਾਰ ਨੇ ਆਵੇ ਨੇੜੇ ਤ੍ਰਿਸ਼ਨਾ ਅਗਨ ਪ੍ਰਭ ਆਪ 부ਝਾਈ ਨਾਨਕ ਉਤਰੀ ਪ੍ਰਭ ਸਰਣਾਈ ਤ੍ਰਿਸ਼ਨਾ ਅਗਨ ਪ੍ਰਭ ਆਪ 부ਝਾਈ ਨਾਨਕ ਉਤਰੀ ਪ੍ਰਭ ਸਰਣਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ